ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਝਬਾਲ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਅੱਜ ਤਿੰਨ ਝੋਟੀਆਂ ਵਿਕਾਊ ਆ ਵੀਰ ਪ੍ਰਗਟ ਸਿੰਘ ਹੁਣਾਂ ਦੇ ਕੋਲ ਤੇ ਤਿੰਨੇ ਝੋਟੀਆਂ ਪਲੂਣ, ਪਹਿਲਾ ਪਹਿਲਾ ਸੂਆ ਤੁਹਾਨੂੰ ਆਪਾਂ ਦਿਖਾ ਰਹੇ ਆ। ਆਹ ਝੋਟੀ ਤੁਸੀਂ ਇੱਕ ਸਾਹਮਣੇ ਦੇਖੋ, ਠੀਕ ਆ ਜੀ, ਵੀਹ ਦਿਨਾਂ ਦੀ ਝੋਟੀ ਸੂਈ ਹੈ, ਮਗਰ ਇਹਦੇ ਕੱਟੀ, ਕੱਟਾ ਮਗਰ ਆ ਗਿਆ, ਮਗਰ ਕੱਟੀ ਇਹਦੇ, ਫੀਮੇਲ ਕਾਫ, ਤੇ ਇਹਦੇ ਥੱਲੇ ਪ੍ਰਗਟ ਤੇਰਾਂ ਕਿਲੋ ਦੁੱਧ,
ਹਾਂਜੀ, ਕੱਟੀ ਕੱਟੀ ਇਹਦੇ ਮਗਰ। ਹਾਂਜੀ, ਤੇਰਾਂ ਲੀਟਰ ਦੁੱਧ ਤਿਆਰ ਜੀ।
ਤੇਰਾਂ ਲੀਟਰ ਦੁੱਧ ਹਾਜ਼ਰ ਆ ਵੀਹ ਦਿਨਾਂ ਦੀ ਸੂਈ ਦੇ ਥੱਲੇ, ਹਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਥੋੜਾ ਤੋੜ ਕੇ ਦਿਖਾ ਦਈਏ ਵੀਰਾਂ ਨੂੰ। ਸੋ ਦੋਸਤੋ, ਹਰਿਆਣੇ ਜੀਂਦ ਦੀ ਝੋਟੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ, ਤੇ ਮੂੰਹੋਂ ਦੰਦੀ ਆਪਾਂ ਤੁਹਾਨੂੰ ਪਹਿਲਾਂ ਵੀ ਨੋਟ ਕਰਾ ਦਿੱਤੀ ਆ ਵੀ ਚੌਕ ਦੇ ਦੰਦ ਸੁੱਟ ਕੇ ਮਾੜੇ ਮਾੜੇ ਚੱਕਣੇ ਸਟਾਰਟ ਕੀਤੇ ਆ। ਵੱਡੀ ਝੋਟੀ ਆ, ਸ਼ਕੀਨ, ਬਿਲਕੁਲ ਛੋਟਾ ਸਿੰਗ ਆ ਦੇਖੋ। ਸੋ ਤੇਰਾਂ ਲੀਟਰ ਮਿਲਕ ਕਪੈਸਿਟੀ ਆ ਇਸ ਵਕਤ ਵੀਹ ਦਿਨਾਂ ਦੇ ਦੌਰਾਨ। ਬਾਕੀ ਥਣ ਵੀ ਤੁਹਾਨੂੰ ਪ੍ਰੋਪਰ ਵਿਖਾਉਣੇ ਆ। ਥਣ ਤੁਹਾਨੂੰ ਬਹੁਤ ਵਧੀਆ ਲੱਗਾ, ਮੁੱਠੀ ਮੁੱਠੀ ਥਣ ਲੱਗੇ ਆ ਝੋਟੀਆਂ ਨੂੰ, ਠੀਕ ਆ ਜੀ। ਤਾਂ ਰੇਟ ਅੱਜ ਤਿੰਨ ਝੋਟੀਆਂ ਵਿਖਾਈਆਂ ਨੇ ਭਰਾਵਾਂ ਨੂੰ ਤੇ ਤਿੰਨਾਂ ਝੋਟੀਆਂ ਦੇ ਰੇਟ ਫੋਨ ਤੇ ਕੀਤੇ ਗਏ ਆ ਤੇ ਫੋਨ ਤੇ ਹੋਣਗੇ ਰੇਟ, ਉਹ ਮੇਰਾ ਵੀਰ ਤੁਸੀਂ ਇਨਫੋਰਮੇਸ਼ਨ ਲੈ ਲਿਆ ਜੇ ਇਕੱਲੇ ਰੇਟ ਬਾਰੇ, ਠੀਕ ਆ ਜੀ।
ਫੋਨ ਤੇ ਹੀ ਹੋਣਗੇ।
ਆਹ ਦੇਖੋ,
ਇਹ ਮਗਰ ਕੱਟੀ ਜੀ।
ਸੋ ਇਹ ਮਗਰ ਕੱਟੀ ਆ ਗਈ ਆ, ਬੱਚਾ ਤੁਸੀਂ ਆ ਦੇਖੋ, ਵੀਹ ਦਿਨਾਂ ਦਾ ਬੱਚਾ।
ਹਾਂਜੀ,
ਹਾਂ, ਤੋਰ ਲੋ ਗਾਂ ਜੀ, ਤੋਰ ਲੋ। ਅੱਜ ਤਿੰਨ ਝੋਟੀਆਂ ਨੇ ਦੇ ਕੋਲੇ ਵਿਕਾਊ ਆ, ਤਿੰਨੇ ਝੋਟੀਆਂ ਚੌਕ ਦੇ ਦੰਦ ਸਿੱਟੇ ਆ ਤੇ ਮਾੜੇ ਮਾੜੇ ਚੱਕਣੇ ਸਟਾਰਟ ਕੀਤੇ ਆ, ਮੂੰਹੋਂ ਦੰਦੀਆਂ ਬਿਲਕੁਲ ਤਿੰਨੇ ਕਨਫਰਮ ਆ। ਇੱਕ ਨੀਲੀ ਰਾਵੀ ਦੀ ਝੋਟੀ ਆਪਾਂ ਭਰਾਵਾਂ ਨੂੰ ਦਿਖਾ ਰਹੇ ਆ, ਮਗਰ ਕੋਹੇ ਨੂਰ ਬੁੱਲ ਦੀ ਮਗਰ ਕੱਟੀ ਆ, ਫੀਮੇਲ ਕਾਫ। ਵੀਰ ਪ੍ਰਗਟ, ਕੀ ਹਾਲ ਜੇ?
ਵਧੀਆ ਵਧੀਆ ਵੀਰ ਜੀ।
ਬਹੁਤ ਵਧੀਆ ਵੀਰ ਪ੍ਰਗਟ। ਇਹ ਝੋਟੀ ਆਪਣੇ ਕੋਲ ਪਹਿਲਾ ਸੂਆ ਪਲੂਣ ਸੂਈ ਆ,
ਹਾਂਜੀ, ਪਲੂਣ ਕੱਟੀ ਸੂਈ ਹਫਤੇ ਦੀ ਜੀ।
ਠੀਕ ਹੈ ਜੀ।
ਹਾਂਜੀ,
ਮੂੰਹੋਂ ਦੰਦੀ ਚੌਕ ਦੇ ਸਟਾ- ਚੱਕਣੇ ਸਟਾਰਟ ਕੀਤੇ ਨੇ ਤੇ ਦੁੱਧ ਦੇ ਥੱਲੇ ਕਿੰਨਾ ਇਸ ਵਕਤ?
ਸਟਾਰਟ ਕੀਤੇ ਆ ਜੀ ਚੱਕਰ ਇਸ ਟਾਈਮ ਬਾਰਾਂ ਲੀਟਰ ਜੀ।
ਬਾਰਾਂ ਲੀਟਰ ਦੁੱਧ ਆ। ਲਓ ਜੀ, ਬਾਰਾਂ ਲੀਟਰ ਦੁੱਧ ਇਸ ਵਕਤ ਦੋਸਤੋ, ਕੋਈ ਵੀ ਫਾਰਮਰ ਭਰਾ ਆਪਣੀ ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਤਸੱਲੀ ਕਰੇ।
ਹਾਂਜੀ ਹਾਂਜੀ
ਤੇ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਝਬਾਲ ਕਰਨੀ ਪੈਣੀ ਆ।
ਹਾਂ
ਇੱਕ ਵਾਰੀ ਥੋੜਾ ਲੰਬਾ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਰੇਟ ਵੀਡੀਓ ਦੇ ਵਿੱਚ ਵੀ ਵੀਰ ਨੇ ਫੋਨ ਤੇ ਕੀਤੇ ਆ ਵੀ ਖਾਸ ਤੌਰ ਤੇ ਜਿਹੜੇ ਭਰਾ ਨੇ ਖਰੀਦਣੀ ਆ ਸ਼ਾਇਦ, ਠੀਕ ਹੈ ਜੀ, ਕੰਟੈਕਟ ਕਰ ਲੈਣ।
ਹਾਂਜੀ,
ਇਹਨਾਂ ਦੇ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਆ। ਤੇ ਜਿਹੜਾ ਮੁੱਲ ਆ ਦੋਸਤੋ, ਮੁੱਲ ਖਾਸ ਤੌਰ ਤੇ ਫੋਨ ਨੰਬਰਾਂ ਤੇ ਸੰਪਰਕ ਕਰੋਗੇ ਤੁਸੀਂ, ਦੱਸ ਦਿੱਤਾ ਜਾਊਗਾ ਤੁਹਾਨੂੰ। ਸੋ ਮੋਟੇ ਤੌਰ ਤੇ ਡਿਟੇਲ ਤੁਹਾਨੂੰ ਦੇ ਦਿੱਤੀ ਆ। ਪਲੂਣ ਪਹਿਲਾ ਸੂਆ ਤੁਹਾਨੂੰ ਜਿਹੜੀ ਇਹ ਝੋਟੀ ਆਪਾਂ ਦਿਖਾ ਰਹੇ ਆ। ਦੋਸਤੋ, ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਝੋਟੀਆਂ ਦੋ ਦਿਖਾਉਣ ਲੱਗੇ ਆ ਤੁਹਾਨੂੰ ਮੋਹਰਾ ਬਰੀਡ ਦੀਆਂ। ਪਿੰਡ ਝਬਾਲ ਖੜੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ।
ਲੈ ਗਾੜੀ ਲੈ।
ਸੋ ਦੋਵੇਂ ਕੱਟੀਆਂ ਝੋਟੀਆਂ ਦੋਸਤੋ, ਇਹ ਮੂੰਹੋਂ ਦੰਦੀਆਂ ਜੇਕਰ ਗੱਲ ਕਰੀਏ ਦੋ ਦੇ ਬਰਾਬਰ ਆ ਤੇ ਚੌਕ ਦੇ ਸਿੱਟੇ ਆ, ਮਾੜੇ ਮਾੜੇ ਚੱਕਣੇ ਸਟਾਰਟ ਕੀਤੇ ਆ, ਬਿਲਕੁਲ ਛੋਟੇ ਸਿੰਗ, ਬਰੀਕ ਨਿੱਕੀਆਂ ਸਿੰਗੀਆਂ। ਇੱਕ ਝੋਟੀ ਆਪਾਂ ਤੁਹਾਨੂੰ ਦਿਖਾਉਣੇ ਆ ਜਿਹਦੇ ਥੱਲੇ ਤੇਰਾਂ ਕਿਲੋ ਦੁੱਧ ਆ, ਉਹ ਮਗਰਲੀ ਝੋਟੀ ਆ,
ਹਾਂਜੀ, ਮਗਰਲੀ ਥੱਲੇ ਤੇਰਾਂ ਕਿਲੋ, ਇਹ ਥੱਲੇ ਬਾਰਾਂ ਕਿਲੋ।
ਇਹਦੇ ਥੱਲੇ ਬਾਰਾਂ ਕਿਲੋ ਆ।
ਹਾਂਜੀ ਹਾਂਜੀ ਹਾਂਜੀ, ਕੱਟਾ ਉਹਦੇ ਮਗਰ ਕੱਟੀ ਹੈ।
ਇਹਦੇ ਮਗਰ ਮੇਲ ਕਾਫ ਕੱਟਾ ਆ ਗਿਆ ਨਾ ਵੀਰ। ਲਓ ਜੀ, ਇਹਦੇ ਮਗਰ ਕੱਟਾ ਮੇਲ ਕਾਫ ਆ। ਪਹਿਲਾਂ ਝੋਟੀ ਦਾ ਤੁਸੀਂ ਡਿਜ਼ਾਈਨ ਵੇਖ ਸਕਦੇ ਜੇ ਲੇਵੇ ਦਾ। ਇੱਧਰ ਜਿਹੜੀ ਝੋਟੀ ਆਪਾਂ ਸੌਰੀ ਪਹਿਲਾ ਸੂਆ ਪਲੂਣੀ ਆ ਝੋਟੀ, ਤੇ ਮੂੰਹੋਂ ਦੰਦੀ ਇਹ ਵੀ ਬਿਲਕੁਲ ਚੌਕ ਦੇ ਸਿੱਟੇ ਤੇ ਮਾੜੇ ਮਾੜੇ ਚੱਕਣੇ ਨੇ ਸਟਾਰਟ ਕੀਤੇ ਆ। ਇਹਦੇ ਥੱਲੇ ਤਕਰੀਬਨ ਇਸ ਵਕਤ ਤੇਰਾਂ ਲੀਟਰ ਦੁੱਧ।